ਗਲੀ ਮਹੱਲੇ ਚੋਰ ਹੈ, ਗਲੀ ਮਹੱਲੇ ਚੋਰ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਏ ਸ਼ਾਂਤ ਇਸ ਵੇਲੇ ਸ਼੍ਰੀ ਮੁਕਤਸਰ ਸਾਹਿਬ ਦੇ ਬੱਸ ਸਟੈਂਡ ਨਜ਼ਦੀਕ ਮਲੋਟ ਰੋਡ ਦੀਆਂ ਤਸਵੀਰਾਂ ਤੁਹਾਡੇ ਨਾਲ ਸਿੱਧੀਆਂ ਲੈ ਕੇ ਜੁੜਿਆ ਹਾਂ। ਸਾਲ 2022 ਦੇ ਵਿੱਚ ਪੰਜਾਬੀਆਂ ਨੇ ਇਨਕਲਾਬ ਅਤੇ ਬਦਲਾਵ ਦੀ ਆਸ ਵਿੱਚ ਪੰਜਾਬ ਅੰਦਰ ਇੱਕ ਅਜਿਹਾ ਨਵਾਂ ਪ੍ਰਬੰਧਨ ਖੜਾ ਕਰ ਲਿਆ, ਜਿਸ ਦੇ ਦੌਰਾਨ ਲਗਾਤਾਰ ਮ੍ਰਿਤਕ ਦੇਹਾਂ ਨੂੰ ਇਨਸਾਫ ਲੈਣ ਵਾਸਤੇ ਸੜਕਾਂ ਤੇ ਰੁਲਣ ਦਾ ਸਿਲਸਿਲਾ ਬੀਤੇ ਲੰਮੇ ਸਮੇਂ ਤੋਂ ਜਾਰੀ ਹੈ। ਜੇਕਰ ਸ਼੍ਰੀ ਮੁਕਤਸਰ ਸਾਹਿਬ ਦੀ ਗੱਲ ਕਰ ਲਈਏ ਤਾਂ ਮੁਕਤਸਰ ਸਾਹਿਬ ਦੇ ਹਾਲਾਤ ਅਜਿਹੇ ਹੀ ਪ੍ਰਤੀਤ ਹੋ ਰਹੇ ਹੈ, ਕਿਉਂਕਿ 2-4 ਦਿਨ ਵੀ ਨਹੀਂ ਵਿੱਚ ਪੈਂਦੇ ਜਿੱਦੇ ਨੂੰ ਇੱਕ ਮ੍ਰਿਤਕ ਦੇਹ ਆ ਜਿਹੜੀ ਮੋਰਚਰੀ ਦੇ ਵਿੱਚ ਇਨਸਾਫ ਦੀ ਮੰਗ ਕਰਦਿਆਂ ਪੋਸਟਮਾਰਟਮ ਤੇ ਆਪਦੀਆਂ ਅੰਤਿਮ ਰਸਮਾਂ ਦੀ ਉਡੀਕ ਕਰਦੀ ਕੈਮਰਿਆਂ 'ਚ ਕੈਦ ਹੋ ਜਾਂਦੀ ਹੈ ਤੇ ਉਹਨਾਂ ਮ੍ਰਿਤਕ ਦੇਹਾਂ ਦੇ ਵਾਰਸ ਹੈ ਜਿਹੜੇ ਉਹ ਇਸੇ ਤਰ੍ਹਾਂ ਨਾਲ ਸੜਕਾਂ ਦੇ ਉੱਪਰ ਬੈਠ ਜਾਂਦੇ ਆ। ਸ਼੍ਰੀ ਮੁਕਤਸਰ ਸਾਹਿਬ ਦੇ ਮਲੋਟ ਰੋਡ ਦੀਆਂ ਤਸਵੀਰਾਂ ਦਿਖਾਵਾਂਗੇ, ਜਿੱਥੇ ਔਰਤਾਂ ਵੱਲੋਂ ਸੜਕ ਤੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤੁਸੀਂ ਵੀ ਬੈਠ ਜਾਓ, ਠੀਕ ਹੈ ਬੇਟੇ, ਆਰਾਮ ਨਾਲ ਕਰਿਓ, ਇੱਕ ਜਣਾ ਬੋਲਿਓ। ਕੀ ਨਾਮ ਹੈ ਪੁੱਤਰ?
ਮੇਰਾ ਨਾਮ ਚਾਹਤ ਆ ਜੀ।
ਬੇਟੇ, ਸੜਕ ਤੇ ਬੈਠੇ ਹੋ, ਕੀ ਕਾਰਨ ਸੀ?
ਕਾਰਨ ਜੀ ਇਹੀ ਆ, ਸਾਡੇ ਮੇਰੇ ਤਾਏ ਦਾ ਕਤਲ ਹੋਇਆ, ਸਾਨੂੰ ਤਿੰਨੇ ਆਰੋਪੀ ਜੇਲ੍ਹ 'ਚ ਚਾਹੀਦੇ ਆ, ਬਸ ਇਨਸਾਫ ਚਾਹੀਦਾ ਸਾਨੂੰ। ਸਾਨੂੰ ਜਿੱਥੇ ਤੱਕ ਇਨਸਾਫ ਨਹੀਂ ਮਿਲਦਾ, ਅਸੀਂ ਇੱਥੇ ਕਿਤੇ ਨਹੀਂ ਜਾਂਦੇ। ਉਹਨਾਂ ਨੇ ਜਾਣ ਕੇ ਉਹਨਾਂ ਨੂੰ ਸਲਫਾਸ ਖਵਾ ਕੇ ਉਹਨਾਂ ਨੂੰ ਮਾਰਿਆ, ਸਾਨੂੰ ਇਨਸਾਫ ਦਿੱਤਾ। ਸਾਨੂੰ ਮਜਬੂਰੀ ਬੈਠਣਾ ਪਿਆ, ਪੁਲਿਸ ਸਾਡਾ ਕੋਈ ਸਾਥ ਨਹੀਂ ਦੇ ਰਹੀ, ਜਾਣ ਕੇ ਘੂਸਖੋਰੀ ਲੈ ਕੇ ਸਾਰੇ ਸਬੂਤ ਮਿਟਾ ਰਹੀ ਆ ਜੀ। ਘੂਸਖੋਰੀ ਖਾਧੀ ਹੋਈ ਆ, ਪਿੱਛੋਂ ਪੈਸਾ ਮਿਲ ਰਿਹਾ ਉਹਨਾਂ ਨੂੰ। ਸਾਡਾ ਪਿਓ ਕਿੱਥੋਂ ਵਾਪਸ ਆ ਜਾਊਗਾ? ਪੈਸੇ ਖਾਣ ਨਾਲ ਆ ਜਾਊਗਾ ਸਾਡਾ ਪਿਓ ਵਾਪਸ ਉਹਨਾਂ ਦਾ?
ਹੁਣ ਪੁਲਿਸ ਆਈ ਸੀ, ਪੁਲਿਸ ਨੇ ਤੁਹਾਨੂੰ ਕੀ ਕਿਹਾ? ਹੁਣ ਵੀਰ ਜੀ, ਪੁਲਿਸ ਆਈ ਸੀ, SHO ਥਾਣਾ ਸਿਟੀ, ਕੀ ਗੱਲ ਕਰਕੇ ਗਏ ਤੁਹਾਡੇ ਨਾਲ?
ਪੁਲਿਸ ਪ੍ਰਸ਼ਾਸਨ ਨੇ ਤੇ ਇਹੀ ਕਿਹਾ ਜੀ, ਅਸੀਂ ਕਾਰਵਾਈ ਕਰ ਰਹੇ ਹਾਂ। ਕਹਿੰਦੇ ਬਿਆਨ ਹੋਏ ਆ, ਮਿੰਟ ਕੇ ਪਿੱਛੇ ਬਿਆਨ ਲੈ ਜਾਣਾ ਇਹਨੇ। ਦੋ ਇੱਕ ਵਾਰੀ ASI ਨੇ ਲੈ ਲਿਆ ਬਿਆਨ, ਉਸ ਤੋਂ ਬਾਅਦ DSP ਸਾਹਿਬ ਨੇ ਲੈ ਲਿਆ, SHO ਸਾਹਿਬ ਨੇ ਬਿਆਨ ਲੈ ਲਏ ਤੇ ਹੁਣ ਫੇਰ ਆ ਰਹੇ ਵੀ ਤੁਹਾਡੇ ਬਿਆਨਾਂ ਤੇ ਕਾਰਵਾਈ ਕਰ ਰਹੇ ਹਾਂ, ਬਿਆਨਾਂ ਤੇ ਕਾਰਵਾਈ ਕਰ ਰਹੇ ਹਾਂ ਤੇ ਬਿਆਨਾਂ ਤੇ ਫਿਰ ਬੰਦੇ ਚੱਕੋ, ਅਰੈਸਟ ਨਹੀਂ ਕਰ ਰਹੇ। ਹਾਂਜੀ, ਬੰਦੇ ਕੋਈ ਨਹੀਂ ਫੜੇ ਗਏ ਜੀ। ਕਹਿੰਦੇ ਸਾਨੂੰ ਲੋਕੇਸ਼ਨਾਂ ਮਿਲ ਰਹੀਆਂ, ਲੋਕੇਸ਼ਨਾਂ ਮਿਲ ਰਹੀਆਂ ਤਾਂ ਬੰਦੇ ਨਹੀਂ ਚੱਕਦੇ ਫਿਰ। ਤੇ ਤੁਸੀਂ ਦੱਸੋ, ਲੋਕੇਸ਼ਨਾਂ ਆ ਰਹੀਆਂ, ਬਸ ਸਾਨੂੰ ਕਹਿੰਦੇ ਧਰਨਾ ਚੱਕ ਦੋ। ਧਰਨਾ ਕਿਵੇਂ ਚੱਕਦੀ ਹੈ? ਕਿਸ ਗੱਲੋਂ ਚੱਕਦੀ ਧਰਨਾ, ਇਹ ਦੱਸੋ ਤੁਸੀਂ।
ਬਿਲਕੁਲ ਜੀ, ਪ੍ਰਦਰਸ਼ਨਕਾਰੀ ਆਪਦੀਆਂ ਮੰਗਾਂ ਨੂੰ ਲੈ ਕੇ ਜਿਹੜਾ ਹਾਈਵੇ ਨੂੰ, ਹਾਈਵੇ ਤਾਂ ਨਹੀਂ, ਹਾਈਵੇ ਤੋਂ ਸਾਈਡ ਵਾਲੀ ਦ੍ਰਿਸ਼ ਹੈ ਜਿਹਨੂੰ ਰੋਕਿਆ ਹੋਇਆ ਹੈ। ਦੂਜੇ ਪਾਸੇ ਵਿਖਾ ਦਈਏ ਕਿ ਐਂਬੂਲੈਂਸ ਆ ਰਹੀ ਹੈ। ਪ੍ਰਦਰਸ਼ਨਕਾਰੀ ਆਪਦੀਆਂ ਮੰਗਾਂ ਨੂੰ ਲੈ ਕੇ ਹੀ ਹੈ ਜਿਹੜਾ ਡਟੇ ਹੋਏ ਹੈ। ਕਿਸੇ ਤਰ੍ਹਾਂ ਦੀ ਸਹੂਲਤ ਵਿੱਚ ਰੁਕਾਵਟ ਪਾਉਣਾ ਉਹਨਾਂ ਦਾ ਉਦੇਸ਼ ਨਹੀਂ ਹੈ, ਕਿਉਂਕਿ ਧਰਨੇ ਦੇ ਵਿੱਚ ਪਾਸੇ ਹਟ ਕੇ ਧਰਨਾਕਾਰੀਆਂ ਨੇ ਜਿਹੜਾ ਐਂਬੂਲੈਂਸ ਨੂੰ ਰਾਹ ਦਿੱਤਾ ਹੈ।
ਤਾਂ ਪਲ ਹੈ ਜਿਹੜੇ ਦੁੱਖ ਦੇ ਹੋਰ ਜ਼ਿਆਦਾ ਸੰਘਣੇ ਹੋ ਰਹੇ ਆ, ਕਿਉਂਕਿ ਲੋਕਾਂ ਵਾਸਤੇ ਮੁਸੀਬਤ ਨਹੀਂ ਪੈਦਾ ਕੀਤੀ। ਇੱਕ ਮਿੰਟ ਵੀਰ ਜੀ, ਕੀ ਨਾਮ ਹੈ ਤੁਹਾਡਾ?
ਵਿਸ਼ਾਲ ਕੁਮਾਰ ਜੀ।
ਵਿਸ਼ਾਲ, ਮ੍ਰਿਤਕ ਨਾਲ ਤੁਹਾਡਾ ਕੀ ਰਿਸ਼ਤਾ ਸੀ?
ਮੇਰੇ ਫਾਦਰ ਸਾਹਿਬ ਸੀ।
ਧਰਨੇ ਦੀ ਨੌਬਤ ਕਿਉਂ ਆ ਗਈ? ਮ੍ਰਿਤਕ ਦੇ ਤਾਂ ਕੱਲ ਸਵੇਰ ਦੀ ਆਈ ਹੋਈ ਹੈ ਇੱਥੇ।
ਪੁਲਿਸ ਪ੍ਰਸ਼ਾਸਨ ਨੇ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ, ਬੰਦੇ ਫੜੇ ਨਹੀਂ ਗਏ ਤੇ ਉਹਨਾਂ ਮੇਰੇ ਪਿਓ ਦਾ ਕਤਲ ਹੋਇਆ ਜੀ। ਉਹ ਤੋਂ 304 ਧਾਰਾ ਲਾਈ ਆ ਉਹਨਾਂ ਨੇ, 302 ਕੱਟ ਕੇ 304 ਲਾਈ ਆ। ਉਹਨਾਂ ਦੇ ਉੱਥੋਂ ਦੁਕਾਨ ਤੋਂ ਜਾ ਕੇ ਫੋਟੋਜ਼ ਰਿਕਵਰ ਕਰ ਲਿਆਏ ਆ, ਠੀਕ ਆ, ਅੱਧੀਆਂ ਲਿਆਏ ਆ ਰਿਕਵਰ ਕਰਕੇ।
ਜੀ।
ਉੱਥੋਂ ਮੋਟਰਸਾਈਕਲ ਰਿਕਵਰ ਕੀਤਾ ਉਹਨਾਂ ਨੇ, ਤੇ ਜੇ ਮੋਟਰਸਾਈਕਲ ਰਿਕਵਰ ਕਰ ਸਕਦੇ ਤਾਂ ਬੰਦੇ ਕਿਉਂ ਨਹੀਂ ਰਿਕਵਰ ਕੀਤੇ ਹਾਲੇ ਤੱਕ ਉਹਨਾਂ ਨੇ?
ਕਿੰਨੇ ਬੰਦਿਆਂ ਦੇ ਖਿਲਾਫ ਤੁਸੀਂ ਜਿਹੜਾ ਦੋਸ਼ ਲਗਾ ਰਹੇ ਹੋ?
ਤਿੰਨ ਬੰਦਿਆਂ ਦਾ ਜੀ।
ਕਿੰਨੇ ਜੀ?
ਤਿੰਨ ਬੰਦੇ ਜੀ।
ਕਿੰਨੇ ਫੜੇ ਗਏ ਹੁਣ ਤੱਕ?
ਇੱਕ ਵੀ ਨਹੀਂ ਫੜਿਆ ਗਿਆ ਹਾਲੇ ਤੱਕ ਜੀ।
ਪੁਲਿਸ ਨੇ ਕੀ ਵਜ੍ਹਾ ਦੱਸੀ ਵੀ ਫੜੇ ਕਿਉਂ ਨਹੀਂ ਬੰਦੇ?
ਉਹ ਪੁਲਿਸ ਆਪ ਕਹਿ ਕੇ ਕਹਿੰਦਾ ਵੀ ਉਹ ਇੱਥੇ ਹੈ ਨਹੀਂ, ਵੀ ਪਾਸੇ ਹੋ ਗਏ ਆ।
ਜੀ।
ਇਹ ਗੱਲ ਉਹਨਾਂ ਦਾ ਬਿਆਨ ਆਇਆ।
ਕਦੋਂ ਤੱਕ ਭਰੋਸਾ ਦਿੱਤਾ ਪੁਲਿਸ ਨੇ ਵੀ ਫੜੇ ਜਾਣਗੇ?
ਪੁਲਿਸ ਕਹਿੰਦੇ ਵੀ ਤੁਸੀਂ ਸੰਸਕਾਰ ਕਰੋ, ਪੋਸਟਮਾਰਟਮ ਕਰਾਓ, ਉਸ ਬਈ ਅਸੀਂ ਕਰ ਲੈਂਦੇ ਆ ਕਹਿੰਦੇ। ਉਦੋਂ ਤੱਕ ਅਸੀਂ ਸੰਸਕਾਰ ਵੀ ਨਹੀਂ ਕਰਨਾ, ਨਾ ਪੋਸਟਮਾਰਟਮ ਕਰਾਉਣਾ, ਜਦ ਤੱਕ ਬੰਦੇ ਅਰੈਸਟ ਨਹੀਂ ਹੁੰਦੇ ਜੀ।
ਬਿਲਕੁਲ ਜੀ, ਮ੍ਰਿਤਕ ਵਿਅਕਤੀ ਦੇ ਵਿਅਕਤੀਤਵ ਨੂੰ ਲੈ ਕੇ ਵੀ ਤੁਹਾਡੇ ਤੱਕ ਅਸੀਂ ਸਾਰੀ ਜਾਣਕਾਰੀ ਪਹੁੰਚਾਵਾਂਗੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜੀ ਰਮਨ ਨਾਗਪਾਲ ਆ।
ਕਿੱਥੋਂ ਦੇ ਰਹਿਣ ਵਾਲੇ ਹੋ ਵੀਰੇ?
ਮੈਂ ਵੀਰ ਜੀ, ਮੇਰਾ ਕੱਸੀ ਦੇ ਉੱਤੇ ਚੱਕੀ ਆ।
ਬਾਊ ਰਾਮ ਨੂੰ ਕਦੋਂ ਦੇ ਜਾਣਦੇ ਹੋ?
ਮੈਂ ਲਗਭਗ 34-35 ਸਾਲ ਤੋਂ ਪੁਰਾਣਾ।
ਕਿਹੋ ਜਿਹਾ ਬੰਦਾ ਸੀ, ਕਿਹੋ ਜਿਹਾ ਇਨਸਾਨ ਸੀ?
ਲੱਠਾ ਇਨਸਾਨ ਸੀਗਾ ਜੀ।
ਜੀ।
ਇੱਕ ਪੈਸੇ ਦਾ ਉਹਦੇ ਕੋਲ ਨਹੀਂ ਅਵਰਜਾਰ ਨੀਗਾ, ਐਡਾ ਇਨਸਾਨ ਵਧੀਆ ਸੀਗਾ, ਨਾ ਕਿਸੇ ਨੂੰ ਗਾਲ ਮੰਦਾ, ਨਾ ਕਿਸੇ ਨੂੰ ਲੜਾਈ ਝਗੜਾ, ਕੋਈ 1% ਵੀ ਨਹੀਂ ਉਹ 'ਚ ਨਹੀਂ ਨੁਕਸ ਸੀਗਾ।
ਜੀ ਬਾਈ ਜੀ, ਤੁਹਾਡਾ ਬ੍ਰਦਰ ਸੀ ਬਾਊ ਰਾਮ। ਪੁਲਿਸ ਹੁਣ ਗ੍ਰਿਫਤਾਰੀਆਂ ਸੰਬੰਧੀ ਕੀ ਕਹਿ ਕੇ ਗਈ ਆ?
ਪੁਲਿਸ ਕਹਿੰਦੀ ਹੈ ਝੂਠਾ ਦਿਲਾਸਾ ਦੇ ਦਿੰਦੀ ਸਾਨੂੰ, ਹੁਣ ਫੜ ਲੈਂਦੇ ਆ, ਹੁਣ ਜਾਂਦੇ ਆ, ਹੁਣ ਜਾਂਦੇ ਆ, ਹੁਣ ਜਾਂਦੇ ਆ। ਪੈਸੇ ਖਾਦੇ ਸਾਰਿਆਂ ਨੇ, ਧੱਕੇ ਹੋਏ ਪਿੱਛੋਂ ਪੈਸੇ। ਹਾਂ, ਲਾਰੇ ਲਾਈ ਜਾਂਦੀ ਸਾਨੂੰ। ਕਹਿੰਦੇ ਤੁਸੀਂ ਸੰਸਕਾਰ ਕਰ ਦਿਓ, ਪੋਸਟਮਾਰਟਮ ਕਰਾ ਕੇ ਸੰਸਕਾਰ ਕਰ ਦਿਓ, ਕਹਿੰਦੇ ਬਾਅਦ ਚ ਕਰ ਲਾਂਗੇ, 2 ਮਹੀਨਾ ਹੀ ਲੱਗ ਸਕਦਾ, 2 ਮਹੀਨੇ ਲੱਗ ਸਕਦਾ। ਮੈਂ 2 ਮਹੀਨੇ ਕਿਵੇਂ ਲੱਗ ਸਕਦੇ? ਜਦ ਤੱਕ ਉਹ ਤਿੰਨੇ ਬੰਦੇ ਅਰੈਸਟ ਨਹੀਂ ਹੁੰਦੇ, ਉਹ ਤਾਂ ਧਰਨਾ ਨਹੀਂ ਚੱਕਿਆ ਜਾਂਦਾ ਸਾਡੇ।
ਗ੍ਰਿਫਤਾਰੀ ਦੀ ਮੰਗ ਹੈ।
ਹਾਂ, ਹਾਂਜੀ।
ਬਿਲਕੁਲ, ਕੀ ਕਹਿਣਾ ਚਾਹੁੰਦੇ ਹੋ ਜੀ?
ਐਸਐਚਓ ਕਹਿ ਰਿਹਾ ਜੀ ਵੀ ਤੁਸੀਂ ਭਾਵੇਂ ਦੁਬਾਰੇ ਬਿਆਨ ਲਿਖਾ ਲਓ ਸਾਡੇ ਕੋਲ। ਇਹ ਕੀ
ਬਿਆਨ ਦਾ ਕੀ ਤੁਕ ਹੈ ਜੀ? FIR ਤਾਂ ਹੋ ਗਈ, ਬਿਆਨ ਹੁਣ ਕੀ ਲਿਖਾਉਣਾ?
ਦੁਬਾਰੇ ਫੇਰ ਕਹਿੰਦਾ ਤੁਸੀਂ ਆਦੇ ਜੇ ਅਸੀਂ ਬੰਦੇ ਫੜ ਲੈਂਦੇ ਆ, ਕੋਈ ਨਹੀਂ। ਮੈਂ ਕਿਹਾ ਤੁਸੀਂ ਗ੍ਰਿਫਤਾਰੀਆਂ ਕਰੋ ਬੰਦਿਆਂ ਦੀਆਂ, ਕਿ ਜਿਵੇਂ ਤੁਸੀਂ ਕਹੋਗੇ ਉਵੇਂ ਕਰ ਲਾਂਗੇ ਅਸੀਂ।
ਜੇ ਤਿੰਨੇ ਬੰਦਿਆਂ ਦੀ ਗ੍ਰਿਫਤਾਰੀ ਹੋ ਜਾਂਦੀ ਹੈ, ਤੁਹਾਨੂੰ ਰਾਹ ਖਾਲੀ ਕਰਨਾ ਪਊਗਾ, ਸਹਿਮਤ ਹੋ?
ਸਹਿਮਤ ਆ ਜੀ।
ਅਸੀਂ ਪੁਲਿਸ ਨਾਲ ਵੀ ਗੱਲ ਕਰੀਏ, ਅਸੀਂ ਜੇ ਤਿੰਨੇ ਗ੍ਰਿਫਤਾਰ ਹੋ ਜਾਂਦੇ ਆ ਤਾਂ।
302 ਦਾ ਮੁਕੱਦਮਾ ਹੋਣਾ ਚਾਹੀਦਾ ਇਹਨਾਂ ਤੇ, 302 ਦੀ, ਇਹ 304 ਦਾ ਕੱਟਿਆ ਗਿਆ ਇਹਨਾਂ ਦੇ ਪਰਚਾ। ਇਹ ਕਹਿੰਦੇ ਵੀ ਪਰਸੋਂ ਅਸੀਂ ਪਰਸੋਂ ਫਿਰ ਚੌਥੇ ਦੀ ਉੱਥੋਂ ਦੇ ਸਾਨੂੰ ਉਹ ਡਾਕਟਰ ਸਾਹਿਬ ਨੇ ਇਨਫੋਰਮੇਸ਼ਨ ਮਿਲੀ, ਇਨਫੋਰਮੇਸ਼ਨ ਦਿੱਤੀ ਡਾਕਟਰ ਨੇ ਵੀ ਆਹ ਕਰਕੇ।
ਲੋਕੇਸ਼ਨ ਮਿਲੀ ਹੈ।
ਇਸੇ ਹੀ ਬਲਦੇਵ ਸਿੰਘ ਨੂੰ ਡਾਕਟਰ ਮਿਲੇ ਨਹੀਂ ਉੱਥੇ। ਇਹ ਉੱਥੋਂ ਹੀ ਦੂਜੇ ਦਿਨ ਕਹਿੰਦਾ ਮੈਂ ਦੂਜੇ ਦਿਨ ਆਉਂਗਾ, ਜਦੋਂ ਇਹ ਡਾਕਟਰ ਆ ਜਾਊਗਾ, ਦੂਜੇ ਦਿਨ ਆ ਜਾਊਗਾ।
ਕੀ ਲੱਗਦਾ ਦੋਸ਼ੀ ਭੱਜੇ ਜਾਂ ਭਜਾਏ ਗਏ ਆ?
ਭਜਾਏ ਗਏ ਆ ਜੀ ਦੋਸ਼ੀ ਇਹ।
ਇਹ ਭਜਾਏ ਗਏ ਆ। ਮੈਂ ਕਦੇ ਕਹਿੰਦਾ ਮਲੋਟ ਲੋਕੇਸ਼ਨ ਦੱਸਦਾ, ਕਦੇ ਕਹਿੰਦਾ ਹਰਿਆਣੇ 'ਚ ਦੱਸਦਾ ਹੈਗਾ ਉਹ, ਕਦੇ ਕਹਿੰਦਾ ਮੋਟਰਸਾਈਕਲ ਤੇ ਗਏ ਆ, ਕਦੇ ਕਹਿੰਦਾ ਛੋਟਾ ਮੋਬਾਈਲ ਉਹਨਾਂ ਕੋਲੇ, ਕਦੇ ਕਹਿੰਦਾ ਵੱਡਾ ਮੋਬਾਈਲ ਹੈਗਾ। ਜਦੋਂ ਅਸੀਂ ਕਿਹਾ ਤੂੰ ਬਾਹਰ ਦੇ ਫੁਟੇਜ ਕੱਢ ਲੈ, ਫਿਰ ਬਾਹਰ ਦੇ ਫੁਟੇਜ ਕਹਿੰਦਾ ਅਸੀਂ ਵੇਖੀ ਨਹੀਂ ਅਜੇ ਤੱਕ।
ਤੁਸੀਂ ਆਪਦੇ ਪਿਤਾ ਜੀ ਨੂੰ ਉੱਥੋਂ ਚੱਕਣ ਗਏ ਸੀ ਜਦੋਂ ਉਹਨਾਂ ਨੇ ਜ਼ਹਿਰ ਪੀਤੀ ਕਿ ਤੁਹਾਡਾ ਬ੍ਰਦਰ ਗਿਆ ਸੀ?
ਬ੍ਰਦਰ ਗਿਆ।
ਕੀ ਦੱਸਿਆ ਉਹਨੇ, ਦੁਕਾਨ ਦੇ ਅੰਦਰ ਸੀ ਕਿ ਦੁਕਾਨ ਦੇ ਬਾਹਰ ਸੀ?
ਅੰਦਰ ਸੀ, ਅੰਦਰੋਂ ਲਿਆਂਦਾ ਚੱਕ ਕੇ।
ਕਨਫਰਮ ਹੈ ਇਹ ਗੱਲ?
ਕਨਫਰਮ ਹੈ।
ਤੇ ਜੇ ਗ੍ਰਿਫਤਾਰੀਆਂ ਹੁੰਦੀਆਂ ਤਾਂ ਧਰਨਾ ਸਮਾਪਤ ਕਰ ਲਓਗੇ?
302 ਲੱਗਣੀ ਚਾਹੀਦੀ ਧਾਰਾ ਉੱਤੇ ਜੀ, ਤਿੰਨਾਂ ਤੇ ਗ੍ਰਿਫਤਾਰੀਆਂ 302 ਦੀ ਧਾਰਾ ਲੱਗਣੀ ਚਾਹੀਦੀ ਹੈ, ਸਜ਼ਾ ਹੋਣੀ ਚਾਹੀਦੀ ਤਿੰਨ।
ਗ੍ਰਿਫਤਾਰੀਆਂ
ਸਾਡੀ ਗੱਲ ਨਹੀਂ ਸੁਣੀ ਗਈ। ਅਸੀਂ ਘੱਟ ਤੋਂ ਘੱਟ 150-200 ਬੰਦਾ ਸੀ। ਜਦੋਂ ਉਹਨਾਂ ਦਾ ਕੋਈ ਪੰਪ ਵੱਜਿਆ ਜਾਂ ਉਹਨਾਂ ਨੇ ਕੋਈ ਪੈਸਾ ਧੱਕਾ ਡੰਡਾ ਧੱਕਿਆ, ਉਹ ਇੱਥੇ ਆਪਣੇ ਐਸਐਸ ਸਾਹਿਬ ਵੀ ਆ ਗਏ, ਡੀਐਸਪੀ ਸਾਹਿਬ ਵੀ ਆ ਗਏ। ਕਿਉਂ ਆਏ? ਸਾਡੀ 200 ਬੰਦੇ ਦੀ ਕੋਈ ਵੈਲਿਊ ਨਹੀਂ ਗੀ। ਅਸੀਂ ਆਪਣੇ ਗਰੀਬ ਬੰਦੇ, ਸਾਡੀ ਗਰੀਬ ਬੰਦੇ ਦੀ ਕੋਈ ਗੱਲ ਨਹੀਂ ਸੁਣੀ ਜਾਂਦੀ। ਉਹਨਾਂ ਨੇ ਅਮੀਰ ਬੰਦੇ, ਅਮੀਰ ਬੰਦਿਆਂ ਦੀ ਗੱਲ ਸੁਣੀ ਜਾਂਦੀ ਹੈ।
ਜੀ ਬਾਈ ਜੀ, ਕੀ ਕਹਿ ਰਹੇ ਸੀ ਤੁਸੀਂ?
ਇਹ ਬਾਰ-ਬਾਰ ਬਿਆਨ ਬਦਲਾਉਣ ਦੀ ਕੋਸ਼ਿਸ਼ ਕਰਦੇ ਆ ਜੀ।
ਬਾਊ ਜੀ, 4 ਘੰਟੇ ਸਾਨੂੰ ਬਹਾਈ ਰੱਖਿਆ ਜੀ।
ਜੀ।
ਡੀਐਸਪੀ ਪ੍ਰਵੀਨ ਕੁਮਾਰ ਸਿਵਲ ਵਰਦੀ 'ਚ ਆਏ ਰਾਤ ਨੂੰ ਜੀ। ਜਵਾਕ ਨੂੰ ਅੰਦਰ ਲਿਜਾਏ, ਕਹਿੰਦੇ 306 ਦੀ ਧਾਰਾ ਲਵਾ ਦਿੰਦੇ, 302 ਦੀ ਤੁੜਾ ਕੇ। ਕੀ ਮਤਲਬ, ਬਿਆਨ ਬਦਲਣ ਦਾ ਕੀ ਚੱਕਰ ਆਈ ਜਾਂਦੇ ਦਾ?
ਤੇ ਹੁਣ ਐਕਚੁਅਲ ਚ ਕਿਹੜੀ ਲਾਈ ਆ?
ਹੁਣ 304 ਕਹਿੰਦੇ ਪਏ ਜੀ।
304 ਲਾਈ ਹੈ।
ਹੁਣ ਕਿਉਂ ਬਦਲੀ ਜਾਂਦੀ ਧਾਰਾ ਜੀ ਇਹ?
ਕਿਉਂ ਬਦਲੀ ਜਾਂਦੇ ਧਾਰਾ ਜੀ? ਆਪਦੀ ਮਨਮਰਜ਼ੀਆਂ ਕਰਦੇ ਆ ਜੀ।
4 ਘੰਟੇ ਤੱਕ ਬਿਆਨ ਨਹੀਂ ਹੁੰਦੇ ਜੀ। ਬਿਆਨ ਹਸਪਤਾਲ ਦੇ ਵਿੱਚ ਹੋਣੇ ਚਾਹੀਦੇ ਆ ਜੀ ਬਿਆਨ।
ਹੁਣ ਮੈਨੂੰ ਕਹਿੰਦੇ ਆ ਜਿਵੇਂ ਤੁਸੀਂ ਕਹੋਗੇ ਦੁਬਾਰੇ ਫੇਰ ਬਿਆਨ ਲਿਖਾ ਲੈਣੇ ਆਪਾਂ, ਇਹ ਕੀ ਮਤਲਬ ਹੋਇਆ ਜੀ?
ਬਿਆਨ ਹਸਪਤਾਲ ਦੇ ਵਿੱਚ ਹੁੰਦੇ, ਇੱਥੇ ਲਿਆ ਕੇ ਸਾਨੂੰ ਟਾਈਮ ਖਰਾਬ ਕਰੀ ਗਈ।
ਪਰਚੇ ਕੱਟੀ ਹੋ ਪਾਈ ਹੋ ਪਰਚੇ, ਇਹ ਕੀ ਮਤਲਬ ਹੀ ਹੈ?
150-200 ਬੰਦਾ ਭੁੱਖਾ ਤੇ ਆਏ ਇੱਥੇ ਬਹਾਈ ਰੱਖੇ, ਸਾਡੀ ਗੱਲ ਹੀ ਨਹੀਂ ਸੁਣੀ ਜੀ ਕਿਸੇ ਨੇ।
ਕਹਿੰਦਾ ਹੁਣ ਤੁਸੀਂ
ਸ਼ਾਮ ਨੂੰ ਨਾਰੇ ਲੱਗੇ, ਉਦੋਂ ਬਾਅਦ ਸਾਰਾ ਕੰਮ ਹੋਇਆ ਜੀ। ਜਦੋਂ ਅਸੀਂ ਨਾਅਰੇਬਾਜ਼ੀ ਕੀਤੀ ਆ, ਉਦੋਂ ਬਾਅਦ
ਸਾਰੇ ਕੰਮ ਪਹਿਲੇ ਕਰੀ ਜਾਂਦੇ।
ਜਦੋਂ ਨਾਅਰੇਬਾਜ਼ੀ ਕਰਦੇ ਭੱਜ ਕੇ ਆਏ।
ਉਦੋਂ ਭੱਜ ਕੇ ਆਏ ਸਾਰੇ ਜੀ।
ਹੁਣ ਪੁਲਿਸ ਕਹਿ ਰਹੀ ਹੈ, ਐਸਐਚਓ ਸਾਹਿਬ ਕਹਿ ਰਹੇ ਨੇ ਤੁਸੀਂ ਐਂ ਕਰੋ, ਕਹਿੰਦਾ ਬੋਡੀ ਦਾ ਤੁਸੀਂ ਉਹ ਕਰਵਾ ਕੇ ਪੋਸਟਮਾਰਟਮ ਕਰਵਾ ਕੇ ਕਿਰਿਆਕਰਮ ਕਰਾ ਦਿਓ ਕਹਿੰਦਾ, ਠੀਕ ਆ।
ਜਦੋਂ ਸਾਨੂੰ ਇਨਸਾਫ ਹੀ ਨਹੀਂ ਮਿਲਿਆ, ਕਿਰਿਆ ਕਾਹਦੇ ਵਾਸਤੇ ਕਰਦੇ ਜੀ?
ਸਾਨੂੰ ਅਸੀਂ ਕਿਹਾ ਵੀ ਬੰਦੇ ਅਰੈਸਟ ਕਰਾ ਦਿਓ, ਠੀਕ ਆ, 302 ਦੀ ਧਾਰਾ ਲਾ ਕੇ ਤੇ ਇਹਨਾਂ ਨੂੰ ਅੰਦਰ ਕਰ ਦਿਓ, ਅਸੀਂ ਕਿਰਿਆਕਰਮ ਪੋਸਟਮਾਰਟਮ ਕਰਾ ਦਾਂਗੇ, ਕਿਰਿਆਕਰਮ ਕਰਾ ਦਾਂਗੇ, ਆਹ ਰੋਡ ਚੱਕ
ਉਸੇ ਟਾਈਮ ਸੰਸਕਾਰ ਕਰ ਦਾਂਗੇ ਜੀ, ਉਸੇ ਟਾਈਮ ਸੰਸਕਾਰ ਕਰ ਦਾਂਗੇ।
ਜੀ ਬਿਲਕੁਲ, ਪ੍ਰਦਰਸ਼ਨਕਾਰੀਆਂ ਨੇ ਵੀ ਆਪਦਾ ਪੱਖ ਕਲੀਅਰ ਕਰ ਦਿੱਤਾ ਹੈ ਕਿ ਧਾਰਾ 302 ਅਤੇ 3 ਲੋਕਾਂ ਦੀਆਂ ਗ੍ਰਿਫਤਾਰੀਆਂ ਦੇ ਨਾਲ ਹੀ ਇਹ ਜਿਹੜਾ ਇਹ ਧਰਨਾ ਸਮਾਪਤ ਹੋਵੇਗਾ।
20 ਸਾਲ।
ਦੱਸ ਦਈਏ ਕਿ ਇਸ ਮਾਮਲੇ 'ਚ ਪੁਲਿਸ ਨੇ ਕੈਮਰੇ ਤੇ ਆਉਣਾ ਮੁਨਾਸਿਬ ਨਹੀਂ ਸਮਝਿਆ, ਕਿਉਂਕਿ ਪੁਲਿਸ ਇਸ ਵੇਲੇ ਲਾਜਵਾਬ ਹੈ, ਕੋਈ ਜਵਾਬ ਨਹੀਂ ਹੈ ਪੁਲਿਸ ਕੋਲੇ। ਜਿਸ ਤਰ੍ਹਾਂ ਹੀ ਪੁਲਿਸ ਦਾ ਪੱਖ ਇਸ ਮਾਮਲੇ 'ਚ ਆਵੇਗਾ, ਤੁਹਾਡੇ ਤੱਕ ਪਹੁੰਚਾਉਣ ਦੇ ਪਾਬੰਦ ਰਵਾਂਗੇ ਜੀ। ਉਦੋਂ ਤੱਕ ਲਈ ਮੈਨੂੰ ਆਗਿਆ ਦਿਓ, ਤੁਹਾਡਾ ਧੰਨਵਾਦ।